ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਸਾਡੇ YouTube channel ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਲੱਗਦੇ ਬੈਲ ਦੇ ਬਟਨ ਨੂੰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਭੈਣਾਂ ਨੂੰ ਆਪਾਂ ਰਿਕਵੈਸਟ ਕਰਦੇ ਆਂ ਵੀ ਵੀਡੀਓ ਤੁਸੀਂ ਪੂਰੀ ਦੇਖਿਆ ਕਰੋ, ਸਕਿੱਪ ਕਰਕੇ ਵੀਡੀਓ ਨਾ ਦੇਖਿਆ ਕਰੋ, ਕਿਉਂਕਿ ਪਿੱਛੋਂ ਜਿਹੜੀਆਂ ਆਪਾਂ ਚੀਜ਼ਾਂ ਦਿਖਾਉਣੇ ਆ ਤੁਸੀਂ ਦੇਖਦੇ ਨਹੀਂ, ਉਹ ਰਹਿ ਜਾਂਦੀਆਂ ਹੈਗੀਆਂ। ਤੇ ਵੀਡੀਓ ਪੂਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਤੇ ਆਪਾਂ ਨਾਲੇ ਤਾਂ ਤੁਹਾਨੂੰ ਸੂਟ ਦਿਖਾਉਣੇ ਜਿਹੜੇ ਆਪਾਂ ਭੈਣਾਂ ਦੇ ਤਿਆਰ ਕੀਤੇ ਆਰਡਰ ਦੇ, ਤੇ ਜਿਹੜੀ ਆਪਾਂ ਬਾਅਦ ਚ ਆਈਟਮ ਦਿਖਾਉਣੀ ਹੈ ਤੁਹਾਨੂੰ, ਤੇ ਉਹ ਜਿਨ੍ਹਾਂ ਨੂੰ ਤੁਹਾਨੂੰ ਲੋੜ ਹੋਈ ਤੁਸੀਂ ਉਹਨਾਂ ਨੂੰ ਆਰਡਰ ਕਰ ਦਿਓ ਜੀ। ਦੇਖ ਕੇ WhatsApp ਤੇ ਮੈਸੇਜ ਕਰਿਆ ਕਰੋ, ਸਕਰੀਨਸ਼ਾਟ ਲੈ ਕੇ ਭੇਜਿਆ ਕਰੋ ਭੈਣਾਂ। ਤੇ ਫੋਨ ਤੇ ਕੋਈ ਸਮਝ ਨਹੀਂ ਲੱਗਦੀ ਤੁਸੀਂ ਕਿੱਦਾਂ ਦਾ ਗੱਲ ਕਰਦੇ ਹੁੰਦੇ ਹੋ ਹਨਾ, ਵੀ ਕਿਹੜੀ ਚੀਜ਼ ਦੀ ਗੱਲ ਕਰਦੇ ਹੋ। ਇਹ ਪਹਿਲਾ ਹੀ ਸੂਟ ਬਹੁਤ ਹੀ ਜ਼ਿਆਦਾ ਸੋਹਣਾ, ਇਹ ਆਪਾਂ ਚਾਕਾਂ ਵਾਲਾ ਡਿਜ਼ਾਈਨ ਤਿਆਰ ਕੀਤਾ ਜੀ। ਇਹ ਦੋ ਸੂਟ ਸੇਮ ਆਉਣਗੇ। ਇਹ ਇੱਕ ਭੈਣ ਦਾ ਆਰਡਰ ਸੀਗਾ ਸੇਮ ਦੋ ਸੂਟਾਂ ਦਾ। ਇੱਕ ਸੂਟ ਉਹਨਾਂ ਨੇ ਆਪਦੀ ਭੈਣ ਵਾਸਤੇ ਤਿਆਰ ਕੀਤਾ, ਇੱਕ ਆਪਣੇ ਵਾਸਤੇ ਕੀਤਾ। ਤੇ ਇਹਨਾਂ ਦੀਆਂ ਬਾਜੂ ਵੀ ਆਪਾਂ ਨਾਲ ਤਿਆਰ ਕੀਤੀਆਂ ਜੀ। ਇਹ ਬਾਜੂ ਤੇ ਵਰਕ ਆਉਣਾ, ਨੈਚੁਰਲ ਕਰੇਪ ਦਾ ਕੱਪੜਾ ਰਹਿਣਾ, ਨੈਚੁਰਲ ਕਰੇਪ ਦਾ ਕੱਪੜਾ ਆਏਗਾ ਪਿਓਰ ਦਾ। ਤੇ ਬਹੁਤ ਹੀ ਸੋਹਣਾ ਡਿਜ਼ਾਈਨ ਤਿਆਰ ਹੋਇਆ ਜੀ ਚਾਕਾਂ ਵਾਲਾ, ਦੇਖ ਸਕਦੇ ਹੋ ਤੁਸੀਂ। ਤੇ ਦੂਸਰਾ ਕਲਰ ਵੀ ਇਹਦੇ ਨਾਲ ਹੀ ਆਊਗਾ। ਇਹ ਆ ਗਿਆ ਜੀ ਪਿੰਕ ਜਿਹਾ ਕਲਰ, ਨਾ ਤਾਂ ਇਹ ਪਿੰਕ ਹੈ ਤੇ ਨਾ ਹੀ ਇਹ ਲਵੈਂਡਰ ਕਲਰ ਹੈ। ਲਵੈਂਡਰ ਦੀ ਸ਼ੇਡ ਦੇ ਵਿੱਚ ਪਿੰਕ ਕਲਰ ਹੈ ਇਹ। ਦੇਖ ਸਕਦੇ ਹੋ ਤੁਸੀਂ ਇਹਦੇ ਉੱਪਰ ਵੀ ਵਰਕ ਕਿੰਨਾ ਸੋਹਣਾ ਹੋਇਆ। ਵਰਕ ਨੂੰ ਨੇੜੇ ਤੋਂ ਚੈੱਕ ਕਰ ਸਕਦੇ ਹੋ ਤੁਸੀਂ, ਕਿਉਂਕਿ ਸੂਟ ਤਿਲਕਦਾ ਬਹੁਤ ਹੈ, ਖੜਦਾ ਨਹੀਂ ਉੱਪਰ ਇਹ। ਇਹ ਦੇਖੋ ਚਾਕਾਂ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਹੋਇਆ, ਮੋਰਨੀ ਵਾਲਾ ਡਿਜ਼ਾਈਨ ਬਣਾਇਆ ਆਪਾਂ। ਤੇ ਸੇਮ ਹੀ ਬਾਜੂ ਤੇ ਵਰਕ ਆਉਣਾ ਜੀ। ਇਹ ਇੱਕ ਭੈਣ ਦਾ ਆਰਡਰ ਆਪਣਾ ਦੋ ਸੂਟਾਂ ਦਾ। ਇਹ ਦੇਖ ਸਕਦੇ ਹੋ ਸੇਮ ਬਾਜੂ ਦਾ ਵਰਕ ਰਹਿਣਾ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ, ਜਰੀ ਦੇ ਨਾਲ ਆਪਾਂ ਵਰਕ ਕੀਤਾ। ਇਹ ਦੋਨੋਂ ਸੂਟ ਸਾਡੇ ਇੱਕ ਭੈਣ ਦੇ ਰਹਿਣਗੇ ਜੀ। ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਪਸ਼ਮੀਨੇ ਦੇ ਦੋ ਸੂਟ ਆਪਾਂ ਤਿਆਰ ਕੀਤੇ ਜਿਹੜੇ। ਇਹ ਦੋ ਇਹ ਵੀ ਦੋਨੋਂ ਸੂਟ ਆਰਡਰ ਦੇ ਇੱਕ ਭੈਣ ਦੇ ਆਪਣੇ। ਇਹ ਵੀ ਦੇਖ ਸਕਦੇ ਹੋ ਤੁਸੀਂ, ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਹੋਇਆ, ਆਪਾਂ ਫਲਾਰ ਪਾਏ ਹੈਗੇ, ਬੇਲ ਪਾਈ ਹੈ ਨਾਲ। ਇਹ ਮਿਰਰ ਦਾ ਵਰਕ ਕੀਤਾ ਆਪਾਂ, ਦੇਖ ਸਕਦੇ ਹੋ ਤੁਸੀਂ ਬਹੁਤ ਹੀ ਸੋਹਣਾ ਵਰਕ ਹੋਇਆ। ਤੇ ਸੇਮ ਹੀ ਫਲਾਰ ਇਹਦੀ ਬਾਜੂ ਤੇ ਆਉਣਗੇ ਜੀ।
ਇਹ ਬਾਜੂ ਦੇ ਉੱਪਰ ਵਰਕ ਆਏਗਾ ਸੇਮ ਹੀ ਫਲਾਰ ਵਾਲਾ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਵਰਕ ਹੋਇਆ। ਸੇਮ ਡਿਜ਼ਾਈਨ ਦੇ ਦੋਨੋਂ ਸੂਟ ਰਹਿਣੇ, ਕਲਰ ਵੱਖ-ਵੱਖ ਰਹਿਣੇ ਆ ਜੀ। ਇਹ ਆ ਗਿਆ ਲਵੈਂਡਰ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਇਹ ਵੀ ਵੱਖਰਾ ਜਿਹਾ ਕਲਰ ਆਇਆ, ਬਹੁਤ ਹੀ ਸੋਹਣਾ। ਏਕੇ ਇਹ ਏਕੇ ਦਾ ਨਹੀਂ ਹੈਗਾ, ਬੀ ਐਲ ਐਮ ਦਾ ਪਸ਼ਮੀਨਾ ਲਾਇਆ ਜੀ ਆਪਾਂ ਇਹ ਤੇ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਤੁਹਾਨੂੰ ਪਤਾ ਹੀ ਆਪਾਂ ਕੋਈ ਵੀ ਚੀਜ਼ ਹੈ ਹਲਕਾ ਕੱਪੜਾ ਨਹੀਂ ਲਾਉਂਦੇ, ਬੀ ਐਲ ਐਮ ਦਾ ਪਸ਼ਮੀਨਾ ਇਹ। ਤੇ ਸੇਮ ਹੀ ਘੇਰੇ ਤੇ ਫਲਾਰ ਆਉਣਗੇ ਜੀ, ਦੇਖ ਸਕਦੇ ਹੋ ਤੁਸੀਂ। ਇਹ ਦਿਖਾਉਣ ਦਾ ਆਪਾਂ ਨੂੰ ਆਰਡਰ ਜਿਹੜਾ ਤਿਆਰ ਕੀਤਾ ਹੁੰਦਾ, ਆਪਣਾ ਮਕਸਦ ਇਹੀ ਹੁੰਦਾ ਦਿਖਾਉਣ ਦਾ, ਤਾਂ ਕਿ ਭੈਣਾਂ ਨੂੰ ਵਿਸ਼ਵਾਸ ਹੋ ਸਕੇ, ਆਪਣਾ ਕੰਮ ਦੇਖ ਸਕਣ ਤੇ ਅੱਗੇ ਵੀ ਭੈਣਾਂ ਆਰਡਰ ਕਰ ਸਕਣ। ਤੇ ਤੁਹਾਨੂੰ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਤੇ ਤੁਸੀਂ ਵੀ ਆਰਡਰ ਦੇ ਕੇ ਆਪਣਾ ਸੂਟ ਤਿਆਰ ਕਰਵਾ ਸਕਦੇ ਹੋ। ਕੋਈ ਵੀ ਤੁਸੀਂ ਡਿਜ਼ਾਈਨ ਭੇਜ ਕੇ ਤਿਆਰ ਕਰਵਾ ਸਕਦੇ ਹੋ, ਕੋਈ ਵੀ ਆਪਣਾ ਡਿਜ਼ਾਈਨ ਦੇ ਕੇ ਜਿੱਦਾਂ ਦਾ ਮਰਜ਼ੀ ਸੂਟ ਤਿਆਰ ਕਰਵਾ ਸਕਦੇ ਹੋ। ਤੇ ਹੁਣ ਇਸ ਤੋਂ ਅੱਗੇ ਆਉਣਗੇ ਜੀ ਇਹ ਮਫਲਰ, ਇਹ ਮੈਂ ਪਹਿਨਿਆ ਹੋਇਆ ਦੇਖ ਸਕਦੇ ਹੋ ਤੁਸੀਂ। ਇਹ ਚੀਜ਼ ਆਪਾਂ ਤੁਹਾਨੂੰ ਦਿਖਾਉਣੀ ਹੈਗੀ, ਭੈਣਾਂ ਦੇ ਬਹੁਤ ਮੈਨੂੰ ਮੈਸੇਜ ਆ ਰਹੇ ਸੀ ਜਿਨ੍ਹਾਂ ਨੇ ਆਪਣੇ ਤੋਂ ਪਿਛਲੇ ਵਾਰੀ ਵੀ ਲਏ ਹੈਗੇ ਇਹ। ਤੇ ਇਹ ਆਉਣਗੇ ਜੀ ਫਾਈਬਰ ਵਾਲੀ ਉੱਨ ਦੇ ਵਿੱਚ, ਬਹੁਤ ਹੀ ਸੋਹਣੇ ਹਲਕੇ ਹਲਕੇ ਆ, ਕੋਈ ਇਹਨਾਂ ਦਾ ਵਜਨ ਨਹੀਂ, ਬੱਚੇ ਵੀ ਲੈ ਸਕਦੇ ਇਹਨਾਂ ਨੂੰ। ਇਹ ਬਲੈਕ ਕਲਰ ਦੇ ਭੈਣਾਂ ਦੀ ਡਿਮਾਂਡ ਸੀ, ਆਪਣੇ ਕੋਲੇ ਪੰਜ ਛੇ ਪੀਸ ਆ ਗਏ ਬਲੈਕ ਕਲਰ ਦੇ। ਇਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਇਹਨੂੰ ਲਿਆ ਹੋਇਆ ਹੈਗਾ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਇਹ। ਹਲਕਾ ਫੁਲਕਾ ਕੰਮ ਦੇ ਵਿੱਚ ਤੁਸੀਂ ਜਿਵੇਂ ਮਰਜ਼ੀ ਲੈ ਸਕਦੇ ਹੋ ਤੇ ਇਹਦੇ ਨਾਲ ਮੂੰਹ ਵੀ ਕਵਰ ਕਰ ਸਕਦੇ ਹੋ। ਇਹ ਫਰ ਵਾਲਾ ਰਹਿਣਾ ਜੀ, ਫਰ ਵਾਲੇ ਦਾ ਰੇਟ ਆਪਾਂ ਪਹਿਲਾਂ ਦੱਸਿਆ ਹੋਇਆ, ਇਹਦਾ ਦੋ ਸੌ ਰੁਪਇਆ ਰਹਿਣਾ। ਤੇ ਇਹਦੇ ਨਾਲ ਦੇ ਆਪਾਂ ਕਲਰ ਪਹਿਲਾਂ ਵੀ ਦਿਖਾਏ ਆ ਤੁਹਾਨੂੰ ਵੀਡੀਓ ਦੇ ਵਿੱਚ, ਜਿਨ੍ਹਾਂ ਨੇ ਨਹੀਂ ਵੀਡੀਓ ਦੇਖੀ ਉਹ ਦੁਬਾਰਾ ਦਿਖਾ ਦਿੰਨੇ ਆਪਾਂ ਕਲਰ। ਹਾਂਜੀ, ਇਹ ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਕਲਰ ਇਹਦੇ ਨਾਲ ਦੇ ਰਹਿਣਗੇ। ਇੱਕ ਕਲਰ ਆਪਣੇ ਕੋਲੇ ਗ੍ਰੇ 'ਚ ਆਇਆ, ਬਹੁਤ ਹੀ ਸੋਹਣਾ। ਤੇ ਇਹ ਕਲਰ ਆਪਾਂ ਪਹਿਲਾਂ ਵੀ ਦਿਖਾਏ ਸੀ, ਚਲੋ ਦੁਬਾਰਾ ਵੀ ਦਿਖਾ ਦਿੰਨੇ ਆ। ਇਹ ਫਰ ਵਾਲੇ ਰਹਿਣਗੇ, ਦੋ ਸੌ ਰੁਪਏ ਦਾ ਫਰ ਵਾਲਾ। ਜਿਹੜੀ ਵੀ ਭੈਣ ਨੂੰ ਚਾਹੀਦਾ ਹੋਵੇ ਤੁਸੀਂ ਸਕਰੀਨਸ਼ਾਟ ਲੈ ਕੇ, ਪਿੰਕ ਕਲਰ ਦੇ ਵੀ ਦੋ ਹੈਗੇ ਤੇ ਇੱਕ ਰੈੱਡ ਹੈਗਾ ਆਪਣੇ ਕੋਲੇ। ਤੇ ਪੱਗਾਂ ਵੀ ਆਪਾਂ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ, ਬੱਚਿਆਂ ਦੀਆਂ ਪੱਗਾਂ ਵੀ ਆਪਣੇ ਕੋਲੇ ਤਿਆਰ ਹੈ ਜੀ। ਜਿਨ੍ਹਾਂ ਨੂੰ ਚਾਹੀਦੀਆਂ ਹੋਣ ਤੁਸੀਂ ਆਰਡਰ ਦੋ ਪੀਸ ਪੱਗਾਂ ਦੇ ਜਾਂ ਨਾਲ ਜਰਾਬਾਂ ਤੁਸੀਂ ਕਰ ਸਕਦੇ ਹੋ, ਜਾਂ ਇੱਕ ਮਾਫਲਰ ਇੱਕ ਪੱਗ, ਏਦਾਂ ਤੁਸੀਂ ਕੋਈ ਵੀ ਦੋ ਪੀਸ ਆਰਡਰ ਕਰ ਸਕਦੇ ਹੋ। ਸਿੰਗਲ ਪੀਸ ਦਾ ਆਰਡਰ ਆਪਾਂ ਇਹਨਾਂ ਛੋਟੀਆਂ ਚੀਜ਼ਾਂ ਦਾ ਨਹੀਂ ਲਵਾਂਗੇ ਜੀ, ਆਪਾਂ ਵਾਰ-ਵਾਰ ਦੱਸਦੇ ਹਾਂ। ਇਹ ਦੋ ਆਪਣੇ ਕੋਲੇ ਸਕਿਨ ਕਲਰ ਦੇ ਆ ਗਏ ਸਕਾਫ। ਇਹ ਦੇਖੋ, ਇਹ ਉੱਨ ਆ ਗਈ ਜੀ ਪਲਾਈ ਵਾਲੀ ਜਿਹੜੀ ਚੱਲਦੀ ਹੈ, ਤੇ ਇਹ ਫਾਈਬਰ ਵਾਲੀ ਉੱਨ ਹੁੰਦੀ ਹੈ। ਇਹ ਫਾਈਬਰ ਵਾਲੀ, ਇਹਦਾ ਡੇਢ ਸੌ ਰੁਪਇਆ ਲੱਗਣਾ ਜੀ ਤੁਹਾਨੂੰ ਫਾਈਬਰ ਵਾਲੀ ਦਾ। ਇਹ ਵਿਦਆਊਟ ਫਰ ਤੋਂ ਹੈ, ਵੈਸੇ ਨਿੱਘਾ ਬਹੁਤ ਹੁੰਦਾ ਤੇ ਬਿਲਕੁਲ ਹਲਕਾ ਹੀ ਵਜਨ ਦੇ ਵਿੱਚ ਆਊਗਾ, ਕੋਈ ਇਹਦਾ ਵਜਨ ਨਹੀਂ ਲੱਗਦਾ ਆਪਾਂ ਨੂੰ। ਤੇ ਇਹ ਆਊਗਾ ਜੀ ਫਰ ਵਾਲਾ ਦੋ ਸੌ ਰੁਪਏ ਦਾ, ਤੇ ਕੋਈ ਵੀ ਦੋ ਪੀਸ ਆਰਡਰ ਕਰ ਸਕਦੇ ਹੋ। ਤੇ ਅੱਗੇ ਆ ਗਈ ਜੀ ਸਾਡੀ ਮੰਮੀਆਂ ਦੀ ਗੱਲ, ਤੇ ਬਜ਼ੁਰਗਾਂ ਵਾਸਤੇ ਆਪਾਂ ਲਿਆਏ ਆ ਜੀ ਗੋਡੇ।
ਇਹ ਜੋ ਕਿ ਆਪਣੇ ਬਜ਼ੁਰਗਾਂ ਨੂੰ ਤੁਸੀਂ ਘਰ ਦੇ ਵਿੱਚ ਬੈਠਿਆਂ ਨੂੰ ਤੁਸੀਂ ਇਹ ਚੀਜ਼ ਲੈ ਕੇ ਦੇ ਸਕਦੇ ਹੋਗੇ, ਜਿਨ੍ਹਾਂ ਦੇ ਗੋਡੇ ਦੁਖਦੇ ਆ, ਬਹੁਤ ਹੀ ਔਖਾ ਹੋ ਜਾਂਦਾ ਬਜ਼ੁਰਗਾਂ ਨੂੰ। ਤੇ ਮੈਨੂੰ ਇਹਨਾਂ ਚੀਜ਼ਾਂ ਦੀ ਨਾ ਲੋਕਲ ਡਿਮਾਂਡ ਆਉਂਦੀ ਹੈ, ਜਦੋਂ ਆਪਾਂ ਇੱਥੇ ਲੋਕਲ ਲਿਆ ਕੇ ਦਿੰਨੇ ਹੈਗੇ। ਆਫਲਾਈਨ ਜਿਹੜੇ ਆਪਣੇ ਤੋਂ ਚੀਜ਼ ਲੈ ਕੇ ਜਾਂਦੇ ਆ, ਸਾਰੀਆਂ ਭੈਣਾਂ ਹਰ ਵਾਰੀ ਲੈ ਕੇ ਜਾਂਦੀਆਂ ਗਰਮ ਜਰਾਬਾਂ, ਗੋਡੇ। ਤੇ ਮੈਂ ਕਿਹਾ ਚਲੋ ਆਪਾਂ ਆਨਲਾਈਨ ਵਾਲਿਆਂ ਨੂੰ ਵੀ ਦਿਖਾ ਦਈਏ, ਕਿਸੇ ਦਾ ਭਲਾ ਹੋ ਜਾਊਗਾ। ਤੇ ਇਹ ਵੀ ਆਪਣਾ ਹੈਗਾ ਜੀ ਡੇਢ ਸੌ ਰੁਪਏ ਦਾ, ਗੋਡਿਆਂ ਦਾ ਜੋੜਾ ਵੀ ਡੇਢ ਸੌ ਰੁਪਏ ਦਾ, ਸ਼ਿਪਿੰਗ ਐਕਸਟਰਾ ਰਹਿਣੀ ਹੈ ਜੀ। ਦੋ ਪੀਸ ਤੁਸੀਂ ਕੋਈ ਵੀ ਆਰਡਰ ਕਰ ਸਕਦੇ ਹੋ, ਇੱਕ ਮਫਲਰ, ਇੱਕ ਗੋਡੇ, ਇਸ ਤਰ੍ਹਾਂ ਮਿਲਾ ਕੇ ਕੋਈ ਟੋਪੀ ਲੈ ਸਕਦੇ ਹੋ। ਜੂੜੇ ਵਾਲੀਆਂ ਟੋਪੀਆਂ ਹੈਗੀਆਂ ਆਪਣੇ ਕੋਲੇ, ਬੱਚਿਆਂ ਦੀਆਂ ਪੱਗਾਂ ਹੈਗੀਆਂ। ਕੋਈ ਵੀ ਦੋ ਪੀਸ ਜਰਾਬਾਂ ਦੇ ਚਾਹੀਦੇ ਆ ਤੁਹਾਨੂੰ, ਬੁਣੀਆਂ ਹੋਈਆਂ, ਹੱਥੀਂ ਬੁਣੀਆਂ ਆਪਣੇ ਕੋਲੇ ਜਰਾਬਾਂ ਹੈਗੀਆਂ ਉਹਨਾਂ ਦੀਆਂ, ਕੋਈ ਵੀ ਦੋ ਪੀਸ ਲੈ ਸਕਦੇ ਹੋ ਤੁਸੀਂ। ਸਿੰਗਲ ਪੀਸ ਆਪਾਂ ਕੋਈ ਆਰਡਰ ਨਹੀਂ ਕਰਾਂਗੇ। ਗੋਡਿਆਂ ਦੇ ਵੀ ਦੋ ਪੀਸ ਲੈ ਸਕਦੇ ਹੋ ਤੁਸੀਂ, ਜਿਵੇਂ ਵੀ ਮਰਜ਼ੀ ਤੁਹਾਨੂੰ ਚੰਗਾ ਲੱਗਦਾ। ਤੇ ਇਹਦੇ ਵਿੱਚ ਬਸ ਇਹੀ ਕਲਰ ਆਉਣਗੇ ਜੀ, ਗ੍ਰੇ ਕਲਰ ਹੈਗਾ, ਬਲੈਕ ਹੈਗਾ ਤੇ ਇੱਕ ਇਹ ਹੈਗਾ ਕਲਰ ਖਾਕੀ ਜਿਹਾ। ਤੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਚੰਗਾ ਲੱਗਦਾ ਕਲਰ, ਤੇ ਇਹ ਬਜ਼ੁਰਗਾਂ ਨੂੰ ਤੁਸੀਂ ਜ਼ਰੂਰ ਲੈ ਕੇ ਦਿਓ ਜੀ, ਤੇ ਜ਼ਰੂਰ ਆਰਡਰ ਕਰਿਓ ਤੁਸੀਂ ਗੋਡੇ ਵੀ। ਤੇ ਕਈ ਸਾਡੀਆਂ ਭੈਣਾਂ ਦੇ, ਮਾਵਾਂ ਦੇ ਗੋਡੇ ਦੁਖਦੇ ਹੁੰਦੇ ਹੈਗੇ, ਤੇ ਇਹਦੇ ਨਾਲ ਬਹੁਤ ਆਰਾਮ ਰਹਿੰਦਾ ਹੈਗਾ, ਇਹਨਾਂ ਨਾਲ ਘੁੱਟ ਪੈ ਜਾਂਦੀ ਗੋਡਿਆਂ ਨੂੰ, ਤੇ ਬਹੁਤ ਹੀ ਵਧੀਆ ਚੀਜ਼ ਹੈ ਜੀ। ਤੇ ਰੇਟ ਆਪਾਂ ਦੱਸ ਚੁੱਕੇ ਹਾਂ ਤੁਹਾਨੂੰ, ਡੇਢ ਸੌ ਰੁਪਏ ਮਫਲਰ ਦਾ, ਡੇਢ ਸੌ ਗੋਡਿਆਂ ਦਾ, ਤੇ ਜਿਹੜਾ ਫਰ ਵਾਲਾ ਮਫਲਰ ਆ ਉਹਦਾ ਦੋ ਸੌ ਰੁਪਏ ਹੈਗਾ। ਕੋਈ ਵੀ ਚੀਜ਼ ਤੁਸੀਂ ਆਰਡਰ ਕਰਨੀ ਹੈ, ਸ਼ਿਪਿੰਗ ਐਕਸਟਰਾ ਲੱਗਣੀ ਹੈ ਜੀ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਿਓ ਭੈਣਾਂ, ਫੋਨ ਨਾ ਲਾਇਆ ਕਰੋ, ਫੋਨ ਤੇ ਆਪਾਂ ਆਰਡਰ ਨਹੀਂ ਲੈਂਦੇ ਜੀ। ਜਿਹੜਾ ਕੋਈ ਮੈਸੇਜ ਕਰੂਗਾ ਸਕਰੀਨਸ਼ਾਟ ਲੈ ਕੇ, ਉਹਨਾਂ ਦਾ ਆਰਡਰ ਬੁੱਕ ਹੋ ਜਾਣਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਠੰਡ ਬਹੁਤ ਜ਼ਿਆਦਾ ਹੈਗੀ, ਕਿਸੇ ਦਾ ਭਲਾ ਹੋ ਜਾਊਗਾ। Thank you.